ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੇ, ਜਿਹਨੂੰ ਚੱਕਵੇਂ ਪੌਂਚੇ ਵਾਲੀ ਸਲਵਾਰ ਵੀ ਬੋਲਦੇ ਆ। ਦੇਖੋ, ਮੇਰਾ ਜਿਹੜਾ ਕੱਪੜਾ ਹੈਗਾ ਇਹ ਸਾਰਾ ਸਵਾ ਕੁ ਦੋ ਮੀਟਰ ਹੈ ਤੇ ਦੋ ਮੀਟਰ ਦੇ ਵਿੱਚ ਵੀ ਇਹ ਵਧੀਆ ਬਣ ਜਾਂਦੀ ਹੈ। ਇਹ ਇਹਦੀ ਓਪਨ ਵਾਲੀ ਸਾਈਡ ਆ। ਦੇਖੋ, ਮੈਂ ਇਦਾਂ ਇੱਕ ਵਾਰ ਇਹਨੂੰ ਫੋਲਡ ਕਰ ਲਿਆ ਤੇ ਲੰਬੀ ਤਹਿ ਹੈ ਇਹਦੀ। ਆਪਾਂ ਇਹਨੂੰ ਇੱਕ ਵਾਰ ਫੇਰ ਫੋਲਡ ਕਰ ਲਾਂਗੇ। ਹੁਣ ਇਹਦੀਆਂ ਚਾਰ ਤਹਿਾਂ ਹੋ ਜਾਣਗੀਆਂ, ਠੀਕ ਹੈ।
ਹੁਣ ਜਿਹੜੀ ਇਹ ਬੰਦ ਵਾਲੀ ਸਾਈਡ ਆ, ਇਹ ਆਪਾਂ ਉੱਪਰ ਰੱਖਾਂਗੇ ਕਿਉਂਕਿ ਇਹ ਕੱਪੜਾ ਫਿਰ ਆਪਣੇ ਯੂਜ਼ 'ਚ ਆ ਜਾਊਗਾ, ਠੀਕ ਹੈ, ਬੈਲਟ ਵਗੈਰਾ ਲਾਉਣ ਦੇ। ਹੁਣ ਜਿਹੜੀ ਇਹ ਇਹਦੀ ਤੁਸੀਂ ਧਿਆਨ ਰੱਖਣਾ, ਜਿਹੜੀ ਇਹਦੀ ਬੰਦ ਵਾਲੀ ਸਾਈਡ ਹੁੰਦੀ ਆ, ਆਪਾਂ ਇਹਨੂੰ ਆਪਾਂ ਮੈਂ ਆਪਣੀ ਤਰਫ ਰੱਖਿਆ, ਠੀਕ ਹੈ, ਤੇ ਜਿਹੜੀ ਇਹ ਇਹਦੀ ਖੁੱਲੀ ਸਾਈਡ ਆ, ਇਹ ਆਪਣੀ ਦੂਸਰੀ ਵਾਲੀ ਸਾਈਡ ਆ। ਹੁਣ ਫਿਰ ਇਸ ਹਿਸਾਬ ਨਾਲ ਤੁਹਾਨੂੰ ਨਿਸ਼ਾਨੀਆਂ ਦਾ ਪਤਾ ਲੱਗ ਜੂਗਾ ਕਿ ਬੰਦ ਵਾਲੀ ਸਾਈਡ ਤੋਂ ਕਿਹੜੀ ਨਿਸ਼ਾਨੀ ਲੱਗੂਗੀ ਔਰ ਖੁੱਲੀ ਵਾਲੀ ਸਾਈਡ ਤੋਂ ਕਿਹੜੀ ਨਿਸ਼ਾਨੀ ਲੱਗੂਗੀ, ਠੀਕ ਹੈ। ਹੁਣ ਦੇਖੋ, ਮੇਰੀ ਸਲਵਾਰ ਦੀ ਲੈਂਥ ਹੈਗੀ ਆ ਜੀ ਛੱਤੀ ਇੰਚ ਤਿਆਰ, ਠੀਕ ਹੈ, ਛੱਤੀ ਇੰਚ ਤਿਆਰ ਆ। ਤੇ ਮੈਂ ਇਹਦੇ ਵਿੱਚ ਕੀ ਕਰਨਾ, ਦੋ ਇੰਚ ਦੀ ਉੱਪਰ ਸਿਰਫ ਮੈਂ ਦੋ ਇੰਚ ਦੀ ਬੈਲਟ ਲਗਾਉਣੀ ਆ ਤੇ ਮੈਂ ਇਹਦੀ ਕਟਿੰਗ ਉਸ ਹਿਸਾਬ ਨਾਲ ਕਰੂੰਗੀ। ਜੇ ਤੁਸੀਂ ਤਿੰਨ ਇੰਚ ਦੀ ਜਾਂ ਚਾਰ ਇੰਚ ਦੀ ਬੈਲਟ ਲਗਾਉਣੀ ਆ, ਵੈਸੇ ਇਸ ਸਲਵਾਰ ਤੇ ਬੈਲਟ ਛੋਟੀ ਹੀ ਲੱਗਦੀ ਹੁੰਦੀ ਆ। ਜੇ ਤੁਸੀਂ ਤਿੰਨ ਇੰਚ ਦੀ ਬੈਲਟ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਆਪਣੀ ਲੈਂਥ ਘੱਟ ਰੱਖ ਲਿਓ ਜਾਂ ਵੱਧ ਰੱਖ ਲਿਓ, ਠੀਕ ਹੈ। ਹੁਣ ਜਿਵੇਂ ਮੇਰੀ ਇਸ ਸਲਵਾਰ ਦੀ ਲੈਂਥ ਹੈਗੀ ਹੈ ਜੀ ਛੱਤੀ ਇੰਚ, ਮੈਂ ਇੱਕ ਇੰਚ ਸਲਾਈਆਂ ਦਾ ਲਵਾਂਗੀ ਕਿਉਂਕਿ ਨੀਚੋਂ ਮੇਰਾ ਪੌਂਚਾ ਬਣੂਗਾ ਜਦੋਂ ਅੱਧਾ ਇੰਚ ਉਹਦੇ 'ਚ ਚਲਾ ਜਾਊਗਾ ਤੇ ਅੱਧਾ ਇੰਚ ਜਦੋਂ ਮੈਂ ਬੈਲਟ ਜੜੂੰਗੀ ਉਦੋਂ ਚਲਾ ਜਾਊਗਾ, ਠੀਕ ਹੈ। ਦੋ ਇੰਚ ਬੈਲਟ ਦਾ ਹੋ ਗਿਆ ਮੇਰਾ, ਹਨਾ, ਉੱਪਰ ਬੈਲਟ ਲੱਗੂਗੀ, ਉਹ ਆਪਾਂ ਲੈਂਥ ਦੇ ਵਿੱਚ ਕਾਊਂਟ ਨਹੀਂ ਕਰਨਾ ਹੈਗਾ। ਹੁਣ ਦੇਖੋ, ਮੈਂ ਇਹਦੀ ਲੈਂਥ ਰੱਖੂੰਗੀ, ਛੱਤੀ ਇੰਚ ਤਿਆਰ ਹੈ ਮੇਰੀ, ਮੈਂ ਇਹਦੀ ਪੈਂਤੀ ਇੰਚ ਰੱਖੂੰਗੀ। ਵੈਸੇ ਮੈਂ ਚੌਂਤੀ ਤੇ ਕਟਿੰਗ ਕਰਨੀ ਸੀ ਦੋ ਇੰਚ ਬੈਲਟ ਦਾ ਛੱਡ ਕੇ, ਪਰ ਮੈਂ ਪੈਂਤੀ ਤੇ ਕਰੂੰਗੀ ਕਿਉਂਕਿ ਹਾਫ ਇੰਚ ਮੇਰਾ ਸਲਾਈਆਂ 'ਚ ਚਲਾ ਜਾਊਗਾ, ਹਾਫ ਇੰਚ ਪੌਂਚੇ 'ਚ ਤੇ ਹਾਫ ਇੰਚ ਜਿਹੜਾ ਉੱਪਰ ਚਲਾ ਜਾਊਗਾ, ਠੀਕ ਹੈ। ਇਸ ਲਈ ਮੈਂ ਇਹਦੀ ਪੈਂਤੀ ਇੰਚ ਤੇ ਕਟਿੰਗ ਕਰੂੰਗੀ। ਇਦਾਂ ਪੈਂਤੀ ਇੰਚ ਤੇ ਨਿਸ਼ਾਨ ਲਗਾ ਲਿਆ ਇਹਦਾ। ਇਦਾਂ ਸਾਰੇ ਪਾਸੇ ਤੁਸੀਂ ਪੈਂਤੀ ਪੈਂਤੀ ਇੰਚ ਤੇ ਨਿਸ਼ਾਨ ਲਗਾ ਲਓ, ਠੀਕ ਹੈ। ਇਹਨਾਂ ਨਿਸ਼ਾਨਾਂ ਨੂੰ ਇਦਾਂ ਸਿੱਧਾ ਕਰ ਲਓ। ਤੇ ਦੇਖੋ, ਫੇਰ ਆਪਾਂ ਕੀ ਕਰਨਾ, ਇਧਰੋਂ ਆਪਣਾ ਆਸਣ ਰੱਖਣਾ, ਦੋ ਇੰਚ ਮੇਰਾ ਬੈਲਟ ਦਾ ਆ ਜਾਊਗਾ ਆਸਣ, ਠੀਕ ਹੈ। ਤੇ ਮੇਰਾ ਮੈਨੂੰ ਤੇਰਾਂ ਜਾਂ ਚੌਦਾਂ ਇੰਚ ਆਸਣ ਚਾਹੀਦਾ ਸੀਗਾ ਤੇ ਇਸ ਇਸ ਲਈ ਮੈਂ ਇਹਦਾ ਕੀ ਕਰਾਂ, ਮੈਂ ਬਾਰਾਂ ਇੰਚ ਆਸਣ ਰੱਖ ਲੂੰਗੀ। ਇੱਕ ਇੰਚ ਮੇਰਾ ਸਲਾਈਆਂ ਚਲੇ ਜਾਊਗਾ, ਗਿਆਰਾਂ ਇੰਚ ਇਹ ਹੋ ਗਿਆ ਤੇ ਦੋ ਇੰਚ ਬੈਲਟ ਚ ਆ ਜਾਊਗਾ, ਤੇਰਾਂ ਇੰਚ ਮੇਰਾ ਆਸਣ ਹੋ ਜਾਊਗਾ, ਠੀਕ ਹੈ। ਮੈਂ ਬਾਰਾਂ ਇੰਚ ਤੇ ਨਿਸ਼ਾਨ ਲਗਾਉਂਗੀ ਕਿਉਂਕਿ ਸਲਾਈਆਂ 'ਚ ਵੀ ਜਾਊਗਾ ਕੱਪੜਾ। ਤੇ ਫਿਰ ਜਿੰਨਾ ਮੈਨੂੰ ਪੌਂਚਾ ਚਾਹੀਦਾ ਮੈਂ ਪੌਂਚੇ ਦਾ ਨਿਸ਼ਾਨ ਲਗਾ ਲੂੰਗੀ। ਇਹਦਾ ਪੌਂਚਾ ਮੈਂ ਥੋੜਾ ਜਿਹਾ ਵੱਡਾ ਹੀ ਰੱਖੂੰਗੀ, ਤੁਸੀਂ ਪੌਂਚਾ ਜਿੰਨਾ ਵੀ ਰੱਖਣਾ ਉਸ ਹਿਸਾਬ ਨਾਲ ਨਿਸ਼ਾਨ ਲਗਾ ਲਓ। ਲੈ ਲਓ, ਇਹ ਮੇਰਾ ਪੌਂਚੇ ਦਾ ਨਿਸ਼ਾਨ ਹੋ ਗਿਆ ਇੰਨਾ, ਠੀਕ ਹੈ। ਉਸ ਤੋਂ ਬਾਅਦ ਦੋ ਜਾਂ ਢਾਈ ਇੰਚ ਤੁਸੀਂ ਸਿਲਾਈ ਦਾ ਲੈ ਲਓ। ਹੁਣ ਮੈਂ ਕਟਿੰਗ ਜਿਹੜੀ ਹੈਗੀ ਆ ਪੌਂਚੇ ਦੇ ਨਿਸ਼ਾਨ ਨੂੰ ਛੱਡ ਕੇ ਇੱਥੋਂ ਕਰੂੰਗੀ, ਠੀਕ ਹੈ। ਦੇਖੋ, ਹੁਣ ਆਪਾਂ ਕੀ ਕਰਨਾ, ਇਹ ਆਸਣ ਵਾਲੇ ਨਿਸ਼ਾਨ ਤੋਂ ਇਦਾਂ ਫੱਟੀ ਨਾਲ ਕਟਿੰਗ ਕਰ ਲੈਣੀ ਆ, ਠੀਕ ਹੈ, ਇਹ ਵਾਲੇ ਨਿਸ਼ਾਨ ਤੋਂ। ਹੁਣ ਦੇਖੋ, ਇਹ ਜਿਹੜੀ ਸਲਵਾਰ ਹੁੰਦੀ ਹੈ ਬੈਕ ਸਾਈਡ ਤੋਂ ਥੋੜੀ ਜਿਹੀ ਉੱਪਰ ਚੱਕੀ ਜਾਂਦੀ ਹੁੰਦੀ ਹੈ ਤੇ ਫਰੰਟ ਤੋਂ ਇਹ ਥੋੜੀ ਜਿਹੀ ਨਾ ਪੌਂਚੇ ਤੇ ਡਿੱਗਦੀ ਹੁੰਦੀ ਹੈ ਸਲਵਾਰ। ਇਸ ਲਈ ਤੁਸੀਂ ਕੀ ਕਰਨਾ, ਇਹਦੇ ਵਿੱਚ ਕਾਟ ਪਾ ਦੇਣੀ ਆ ਥੋੜੀ ਜਿਹੀ ਮੂਰਲੇ ਮੂਰਲੇ ਪਾਸੇ 'ਚ। ਤੁਸੀਂ ਏਦਾਂ ਫੱਟੀ ਨਾਲ ਵੀ ਕਾਟ ਪਾ ਸਕਦੇ ਹੋ ਤੇ ਥੋੜੀ ਜਿਹੀ ਤਕੋਨੀ ਕਰਕੇ ਵੀ ਪਾ ਸਕਦੇ ਹੋ। ਮੈਂ ਥੋੜੀ ਫੱਟੀ ਨਾਲ ਪਾਉਂਗੀ ਇਹ 'ਚ ਕਾਟ। ਦੇਖੋ, ਇਹ ਐਂ ਕਰਕੇ ਠੀਕ ਹੈ, ਥੋੜਾ ਜਿਹਾ ਮਤਲਬ ਡਾਊਨ ਕਰ ਦਿਓ ਮੂਰਲਾ ਪਾਸਾ ਜਿਹੜਾ ਹੈਗਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ।
ਇਹ ਜਿਹੜੀ ਆਪਾਂ ਕਾਟ ਪਾਈ ਸੀਗੀ, ਇਹ ਤੁਸੀਂ ਸਿੰਪਲ ਸਲਵਾਰ ਦੇ ਵਿੱਚ ਵੀ ਪਾ ਸਕਦੇ ਹੋ। ਇਹਦੇ ਨਾਲ ਤੁਹਾਡੀ ਸਲਵਾਰ ਜਿਹੜੀ ਹੈਗੀ ਉਹ ਪੌਂਚੇ ਤੇ ਨਹੀਂ ਗਿਰਦੀ।
ਤੇ ਹੁਣ ਆਪਾਂ ਇਹ ਗੁਲਾਈ 'ਚ ਇਹਦੋਂ ਕਟਿੰਗ ਕਰ ਦੇਣੀ ਆ ਥੋੜੀ ਜਿਹੀ। ਹੁਣ ਦੇਖੋ, ਜਿਹੜਾ ਆਪਾਂ ਇਹ ਅੱਧੇ ਇੰਚ ਦੀ ਕਾਟ ਪਾਤੀ ਹੈ ਇਹਦੇ ਵਿੱਚ, ਇਹਦੇ ਨਾਲ ਕੀ ਹੋਊਗਾ, ਸਾਡੀ ਸਲਵਾਰ ਥੋੜੀ ਜਿਹੀ ਇੱਥੋਂ ਉੱਚੀ ਚੱਕੀ ਜਾਊਗੀ। ਠੀਕ ਹੈ, ਮੈਂ ਤੁਹਾਨੂੰ ਇਹਦੀ ਸਟਿਚਿੰਗ ਵੀ ਦੱਸੂੰਗੀ, ਇਹਦੀ ਸਟਿਚਿੰਗ ਬਹੁਤ ਸੌਖੀ ਆ। ਤੇ ਜਿਹੜਾ ਹੁਣ ਇਹ ਕੱਪੜਾ ਹੈਗਾ, ਇਹਦੇ ਵਿੱਚੋਂ ਆਪਾਂ ਬੈਲਟ ਵੀ ਬੈਲਟ ਕੱਟ ਕਰ ਲਵਾਂਗੇ, ਜਿੰਨੇ ਇੰਚ ਦੀ ਆਪਾਂ ਨੂੰ ਬੈਲਟ ਚਾਹੀਦੀ ਆ।
ਹੁਣ ਮੇਰੀ ਜਿਹੜੀ ਬੈਲਟ ਹੈਗੀ ਆ ਉਹ ਬਾਈ ਇੰਚ ਰੈਡੀ ਰਹੂਗੀ ਤੇ ਮੈਂ ਡੇਢ ਕੁ ਇੰਚ ਜ਼ਿਆਦਾ ਕੱਟ ਕਰ ਲੂੰਗੀ, ਮਤਲਬ ਸਾਢੇ ਤੇਈ ਇੰਚ ਤੇ ਮੈਂ ਉਹਦੀ ਕਟਿੰਗ ਕਰ ਲੂੰਗੀ। ਤੇ ਦੇਖੋ, ਉੱਪਰ ਜਿਹੜਾ ਹੈਗਾ ਆਪਣਾ ਇੱਥੋਂ ਨੇਫਾ ਫੋਲਡ ਹੋ ਜਾਊਗਾ, ਹਨਾ। ਲਾਸਟਿਕ ਪਾਉਣਾ ਲਾਸਟਿਕ ਪਾ ਲਓ ਤੇ ਉੱਦਾਂ ਤੁਸੀਂ ਰੱਖਣਾ ਤਾਂ ਉੱਦਾਂ ਰੱਖ ਲਓ। ਤੇ ਬਾਕੀ ਜਿਹੜੀ ਹੈਗੀ ਆ ਦੋ ਢਾਈ ਇੰਚ ਦੀ ਜਿਹੜੀ ਆਪਣੀ ਬੈਲਟ ਹੈਗੀ ਆ ਉਹ ਰੈਡੀ ਰਹਿ ਜੂਗੀ। ਤੇ ਇੱਦਾਂ ਆਪਾਂ ਪੰਜ ਛੇ ਇੰਚ ਕੱਪੜਾ ਉਤਾਰ ਲੈਣਾ ਤੇ ਉੱਪਰ ਆਪਣਾ ਲਾਸਟਿਕ ਪੈ ਜਾਊਗਾ। ਤੇ ਚਲੋ ਹੁਣ ਆਪਾਂ ਇਹਦੀ ਸਟਿਚਿੰਗ ਦੱਸਦੇ ਆ ਕਿਵੇਂ ਕਰਨੀ ਆ।
ਹਾਂਜੀ, ਦੇਖੋ ਜਿਹੜੀ ਆਪਣੀ ਹੁਣ ਸਟ੍ਰੇਟ ਸਲਵਾਰ ਹੈਗੀ ਆ, ਉਹ ਤੇ ਮੈਂ ਡਿਜ਼ਾਈਨ ਬਣਾਉਂਗੀ। ਡਿਜ਼ਾਈਨ ਆਪਾਂ ਕਿਵੇਂ ਬਣਾਉਣਾ ਉਹ ਤੁਸੀਂ ਦੇਖ ਲਓ, ਠੀਕ ਹੈ। ਆਪਾਂ ਲੈਸ ਜਿਹੜੀ ਹੈਗੀ ਆ ਉਹ ਕਿਵੇਂ ਲਗਾਉਣੀ ਆ। ਦੇਖੋ, ਮੇਰੇ ਕੋਲ ਨਾ ਦੋ ਤਰ੍ਹਾਂ ਦੀ ਲੈਸ ਹੈਗੀ ਆ। ਇੱਕ ਤਾਂ ਆਪਣੀ ਇਹ ਹੈਗੀ ਆ, ਆਪਾਂ ਮਤਲਬ ਜਿਹੜੀ ਆਪਣੀ ਸੈਂਟਰ ਦੇ ਵਿੱਚ ਕੱਢਦੇ ਆ ਆਪਾਂ ਲੈਸ। ਜੇ ਵੈਸੇ ਤਾਂ ਇਹਨੂੰ ਕੱਟ ਕੇ, ਕੱਪੜਾ ਕੱਟ ਕੇ ਉਹਨੂੰ ਸੈਂਟਰ ਦੇ ਵਿੱਚ ਰੱਖਦੇ ਨੇ, ਪਰ ਮੈਂ ਕੱਪੜਾ ਕੱਟੂੰਗੀ ਨਹੀਂ, ਇਹ ਆਪਣੀ ਆ ਸੈਂਟਰ ਦੇ ਵਿੱਚ ਹੀ ਜਾਊਗੀ, ਮੈਂ ਕੱਪੜਾ ਕੱਟਣਾ ਨਹੀਂ ਹੈਗਾ। ਤੇ ਜਿਹੜੇ ਇਹ ਨਿਸ਼ਾਨ ਨੇ, ਦੇਖੋ ਮੈਂ ਕਿੰਨੇ ਕਿੰਨੇ ਗੈਪ ਤੇ ਲਗਾਉਣੀ ਆ ਇਹ ਲੈਸ। ਮੈਂ ਨਾ ਇਹ ਵਾਲਾ ਜਿਹੜਾ ਨਿਸ਼ਾਨ ਆ ਇਹ ਪੌਂਚੇ ਤੋਂ ਦੋ ਇੰਚ ਦੂਰ ਰੱਖਿਆ ਹੈਗਾ, ਇਹਦਾ ਦੋ ਇੰਚ ਦਾ ਗੈਪ ਆ ਤੇ ਇਹਦਾ ਤਿੰਨ ਇੰਚ ਦਾ, ਕਿਉਂਕਿ ਇਹ ਲੈਸ ਹੈਗੀ ਚੌੜੀ, ਜਦੋਂ ਇਹ ਏਦਾਂ ਰੱਖੀ ਜਾਊਗੀ ਨਾ, ਇਹ ਵੀ ਜਿਹੜਾ ਗੈਪ ਆ ਉਹ ਵੀ ਦੋ ਇੰਚ ਦਾ ਹੀ ਹੋ ਜਾਊਗਾ। ਠੀਕ ਆ, ਆਪਾਂ ਏਦਾਂ ਲੈਸ ਰੱਖ ਲੈਣੀ ਆ, ਤੁਸੀਂ ਪੁੱਠਾ ਵਾਲਾ ਪਾਸਾ ਰੱਖ ਲੈਣਾ ਲੈਸ ਦਾ ਏਦਾਂ ਕਰਕੇ। ਜਿਹੜਾ ਆਹ ਨਿਸ਼ਾਨ ਲਗਾਇਆ ਨਾ, ਇਹਦੇ ਤੋਂ ਆਪਾਂ ਇੱਧਰਲੇ ਵਾਲੇ ਪਾਸੇ ਰੱਖਣਾਗਾ, ਫਿਰ ਆਪਾਂ ਇਹਨੂੰ ਇੱਧਰ ਵਾਲੇ ਪਾਸੇ ਮੋੜ ਦੇਵਾਂਗੇ। ਠੀਕ ਹੈ, ਇਹ ਮੈਂ ਪੁੱਠਾ ਪਾਸਾ ਰੱਖਿਆ ਹੁਣ ਲੈਸ ਦਾ। ਬਿਲਕੁਲ ਨਿਸ਼ਾਨ ਦੇ ਉੱਪਰ ਰੱਖ ਕੇ ਤੁਸੀਂ ਸਿਲਾਈ ਲਾਉਣੀ ਆ।
ਬਸ ਤੁਸੀਂ ਧਿਆਨ ਨਾਲ ਦੇਖਦੇ ਜਾਣਾ ਕਿ ਆਪਾਂ ਕੱਪੜੇ ਨੂੰ ਕਿਵੇਂ ਕਿਵੇਂ ਇਹਦੇ ਉੱਪਰ ਫੋਲਡ ਕਰਨਾ ਲੈਸ ਦੇ।
ਤੇ ਹੁਣ ਆਪਾਂ ਦੇਖੋ ਕੀ ਕਰਨਾ, ਇਹ ਵਾਲੀ ਲੈਸ ਨੂੰ ਨਾ ਇੱਧਰ ਵਾਲੇ ਪਾਸੇ ਮੋੜ ਦੇਣਾ ਆਪਾਂ ਨੇ ਇਦਾਂ ਕਰਕੇ, ਤੇ ਜਿਹੜਾ ਆਹ ਕੱਪੜਾ ਹੈਗਾ ਇਹਦੇ ਉੱਪਰ ਆ ਜਾਊਗਾ ਤੇ ਲੈਸ ਨੂੰ ਆਪਾਂ ਇਦਾਂ ਮੋੜ ਦੇਵਾਂਗੇ। ਠੀਕ ਹੈ, ਤੇ ਇਹਦੇ ਉੱਪਰ ਆਪਾਂ ਸਿਲਾਈ ਲਾ ਲਵਾਂਗੇ।
ਇੱਦਾਂ ਜਿਹੜੀ ਹੈਗੀ ਆਪਣੀ ਲੈਸ ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ। ਤੇ ਦੇਖੋ ਆਪਾਂ ਨੂੰ ਕੋਈ ਕੱਟ ਵੀ ਨਹੀਂ ਲਗਾਉਣਾ ਪਿਆ ਤੇ ਜਿਹੜੀ ਆਪਣੀ ਲੈਸ ਹੈਗੀ ਆ ਉਹ ਵੀ ਆਪਣੀ ਅੰਡਰਗਰਾਉਂਡ ਹੋ ਕੇ ਆਊਗੀ ਲੈਸ।
ਹੁਣ ਆਪਾਂ ਕੀ ਕਰਨਾ, ਇੱਥੇ ਹੁਣ ਆਪਾਂ ਇੱਕ ਸਿਲਾਈ ਲਾ ਲੈਣੀ ਆ ਪਹਿਲਾਂ, ਫਿਰ ਆਪਾਂ ਇਹਨੂੰ ਵੀ ਅੰਡਰਗਰਾਉਂਡ ਕਰਾਂਗੇ। ਠੀਕ ਹੈ, ਪਹਿਲਾਂ ਆਪਾਂ ਆਹ ਜਿਹੜੀ ਕੰਨੀ ਆ ਇਹਦੇ ਨਾਲ ਨਾਲ ਸਿਲਾਈ ਮਾਰ ਲਓ। ਠੀਕ ਹੈ, ਹੁਣ ਦੇਖੋ ਇਹ ਆਪਣੀ ਲੈਸ ਜਿਹੜੀ ਹੈਗੀ ਆ ਉਹ ਅਟੈਚ ਹੋ ਗਈ। ਹੁਣ ਹੁਣ ਆਪਾਂ ਕੀ ਕਰਾਂਗੇ, ਇਹ ਸਲਵਾਰ ਨੂੰ ਨਾ ਐ ਮੋੜ ਲਾਂਗੇ ਪਹਿਲਾਂ ਆਪਾਂ ਇੱਧਰ ਵਾਲੇ ਪਾਸੇ, ਠੀਕ ਹੈ। ਹੁਣ ਜਿਹੜੀ ਆਹ ਸਲਾਈ ਆ ਗਈ ਨਾ, ਜਿਹੜੀ ਦੇਖੋ ਹੁਣ ਆਹ ਸਲਾਈ ਆ ਗਈ ਨਾ ਨੀਚੇ ਆਪਾਂ ਅਟੈਚ ਕੀਤੀ ਸੀ, ਆਪਾਂ ਇਹਦੇ ਉੱਪਰ ਸਲਾਈ ਲਾ ਲਵਾਂਗੇ ਇੱਕ ਹੋਰ, ਫਿਰ ਇਹ ਆਪਣੀ ਅੰਡਰਗਰਾਉਂਡ ਹੋ ਜੂਗੀ ਆਪਣੀ ਲੈਸ ਜਿਹੜੀ ਹੈਗੀ ਆ। ਦੇਖੋ ਹੁਣ ਆਪਣੀ ਜਿਹੜੀ ਲੈਸ ਹੈਗੀ ਉਹ ਅੰਡਰਗਰਾਉਂਡ ਹੋ ਗਈ ਆ, ਆਪਣੇ ਕੋਈ ਕੱਟ ਨਹੀਂ ਲੱਗਿਆ ਹੈਗਾ ਨੀਚੇ, ਕੁਛ ਵੀ ਨਹੀਂ ਆਪਾਂ ਕੀਤਾ ਹੈਗਾ। ਆਪਣੀ ਜਿਹੜੀ ਲੈਸ ਹੈਗੀ ਉਹ ਕੱਪੜੇ ਦੇ ਸੈਂਟਰ ਦੇ ਵਿੱਚ ਆ ਗਈ ਆ, ਕਿਉਂਕਿ ਨਾ ਉੱਪਰ ਰੱਖੀ ਹੋਈ ਲੈਸ ਬਿਲਕੁਲ ਮਤਲਬ ਫਿਨਿਸ਼ਿੰਗ ਨਹੀਂ ਲੱਗਦੀ ਹੈਗੀ ਉਹਦੇ ਵਿੱਚ, ਜੇ ਆਪਾਂ ਉੱਪਰ ਰੱਖ ਕੇ ਲਾ ਦਿੰਦੇ ਆ ਲੈਸ ਨੂੰ। ਇਸ ਲਈ ਤੁਸੀਂ ਏਦਾਂ ਅੰਡਰਗਰਾਉਂਡ ਕਰਕੇ ਲਗਾ ਸਕਦੇ ਹੋ ਤੇ ਇਹਦੇ ਉੱਪਰ ਤੁਸੀਂ ਦਾਮੀ ਸਿਲਾਈ ਲਾ ਲਓ। ਹੁਣ ਮੈਂ ਜਿਹੜਾ ਦੂਸਰਾ ਡਿਜ਼ਾਈਨ ਬਣਾਉਣਾ ਤੁਹਾਨੂੰ ਉਹ ਦੱਸਦੀ ਆ। ਤੇ ਹੁਣ ਇਹਦੇ ਵਿੱਚ ਵੀ ਆਪਾਂ ਕੀ ਕਰਨਾ, ਇਹ ਲੈਸ ਦਾ ਜਿਹੜਾ ਪੁੱਠਾ ਵਾਲਾ ਪਾਸਾ ਨਾ ਉਹ ਆਪਾਂ ਏਦਾਂ ਰੱਖ ਲੈਣਾ ਆਹ ਵਾਲੇ ਨਿਸ਼ਾਨ ਤੇ, ਠੀਕ ਹੈ। ਇਹ ਏਦਾਂ ਰੱਖ ਲਓ ਤੁਸੀਂ, ਫਿਰ ਇਹ ਤੇ ਸਿਲਾਈ ਲਾ ਲਓ। ਹੁਣ ਦੇਖੋ ਜਿਹੜੀ ਇਹ ਮੈਂ ਲੈਸ ਰੱਖੀ ਆ ਨਾ, ਇਹ ਉਲਟਾ ਵਾਲਾ ਪਾਸਾ ਇਹ ਇੱਧਰ, ਜਦੋਂ ਆਪਾਂ ਇਹਨੂੰ ਐ ਫੋਲਡ ਕਰਾਂਗੇ ਫਿਰ ਇਹ ਸਿੱਧਾ ਵਾਲਾ ਪਾਸਾ ਆ ਜਾਊਗਾ, ਠੀਕ ਹੈ। ਤੇ ਆਪਾਂ ਕੀ ਕਰਨਾ ਹੁਣ ਇਹਨੂੰ ਇੱਧਰ ਵਾਲੇ ਪਾਸੇ ਏਦਾਂ ਕਰਕੇ ਫੋਲਡ ਕਰ ਦੇਣਾ, ਠੀਕ ਹੈ। ਹੁਣ ਦੇਖੋ ਸਿਰਫ ਆਪਣੇ ਕਟਾਂ ਕਟਾਂ ਬਾਹਰ ਆ ਗਏ ਆ ਤੇ ਆਪਣੀ ਜਿਹੜੀ ਲੈਸ ਹੈਗੀ ਆ ਉਹ ਅੰਡਰਗਰਾਉਂਡ ਹੋ ਗਈ ਆ ਬਿਲਕੁਲ, ਠੀਕ ਹੈ। ਤੇ ਏਦਾਂ ਤੁਸੀਂ ਫਿਨਿਸ਼ਿੰਗ ਦੇ ਨਾਲ ਇਹਨੂੰ ਲਾ ਲਓ ਤੇ ਉੱਪਰ ਇਹਦੇ ਦਾਮੀ ਸਿਲਾਈ ਲਗਾ ਲਓ। ਦੇਖੋ ਜਿਹੜਾ ਆਪਣਾ ਡਿਜ਼ਾਈਨ ਹੈਗਾ ਉਹ ਬਣ ਗਿਆ ਤੇ ਅੱਗੇ ਆਪਾਂ ਪੌਂਚਾ ਬਣਾ ਲਓ ਇੱਥੇ, ਕਿਉਂਕਿ ਜਿਹੜੀ ਸਟ੍ਰੇਟ ਸਲਵਾਰ ਹੁੰਦੀ ਆ ਉਹਦਾ ਪੌਂਚਾ ਜਿਹੜਾ ਹੁੰਦਾ ਉਹ ਜ਼ਿਆਦਾ ਚੌੜਾ ਨਹੀਂ ਹੁੰਦਾ ਹੈਗਾ। ਮੈਂ ਡੇਢ ਇੰਚ ਦਾ ਹੀ ਪੌਂਚਾ ਬਣਾਉਂਗੀ ਤੇ ਇਹਨੂੰ ਵੀ ਆਪਾਂ ਪੱਕਾ ਕਰ ਲਾਂਗੇ ਇੱਥੋਂ, ਮਤਲਬ ਦਾਮੀ ਸਿਲਾਈ ਲਗਾ ਲਾਂਗੇ। ਤੇ ਤੇ ਦੇਖੋ ਇਹ ਆਪਣਾ ਡਿਜ਼ਾਈਨ ਬਣ ਗਿਆ ਤੇ ਨਾ ਤਾਂ ਹੁਣ ਆਪਣਾ ਕੋਈ ਕੱਟ ਪਿਆ ਇਹਦੇ ਉੱਪਰ, ਠੀਕ ਹੈ। ਤੇ ਏਦਾਂ ਤੁਸੀਂ ਆਪਣਾ ਪੌਂਚੇ ਵਾਲਾ ਡਿਜ਼ਾਈਨ ਰੈਡੀ ਕਰ ਸਕਦੇ ਹੋ।
ਤੇ ਇਸੇ ਤਰ੍ਹਾਂ ਹੀ ਤੁਸੀਂ ਦੂਸਰੇ ਪੌਂਚੇ ਤੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਡਿਜ਼ਾਈਨ ਬਣਾ ਲੈਣਾ ਤੇ ਮੈਂ ਡਿਜ਼ਾਈਨ ਰੈਡੀ ਕਰ ਲੂੰਗੀ। ਤੇ ਚਲੋ ਮੈਂ ਤੁਹਾਨੂੰ ਵਲ ਪਾਉਣੇ ਦੱਸਦੀ ਹਾਂ ਹੁਣ ਇਹਦੇ ਵਿੱਚ।
ਨੇ ਵਲ ਆਪਾਂ ਸਿਰਫ ਮੂਰੇ ਮੂਰੇ ਜੇ ਪਾਉਣੇ ਨੇ, ਕਿਉਂਕਿ ਜੇ ਆਪਾਂ ਇਹਦੇ ਪਿੱਛੇ ਜੇ ਵਲ ਪਾ ਦਾਂਗੇ ਨਾ, ਹੁਣ ਦੇਖੋ ਇਹਦੇ ਵਿੱਚ ਪੌਂਚੇ ਤਾਂ ਹੈ ਨਹੀਂਗੇ ਆਪਣੇ ਸਲਵਾਰ ਦੇ ਵਿੱਚ, ਸਿਰਫ ਇਹ ਕੁੰਦੇ ਕੁੰਦੇ ਹੀ ਨੇ ਇੱਕ ਤਰ੍ਹਾਂ ਨਾਲ। ਜੇ ਆਪਾਂ ਇਹਨਾਂ ਨੂੰ ਮਤਲਬ ਜੇ ਪਿੱਛੇ ਜੇ ਕਰਕੇ ਵਲ ਪਾ ਦਾਂਗੇ ਨਾ ਤਾਂ ਇਹਦੇ ਆਪਣੀ ਸਲਵਾਰ ਫਿਰ ਪਿੱਛੇ ਵਾਲੇ ਪਾਸੇ ਨੂੰ ਘੁੰਮੂਗੀ ਤੇ ਕਾਟ ਆਪਾਂ ਪਹਿਲਾਂ ਪਾਈ ਦਿੱਤੀ ਆ ਤੇ ਉਹਦੇ ਨਾਲ ਕੀ ਹੁੰਦਾ ਆਪਣੀ ਸਲਵਾਰ ਜਿਹੜੀ ਹੈਗੀ ਉਹ ਪੌਂਚੇ ਤੇ ਨਹੀਂ ਗਿਰਦੀ। ਹੁਣ ਦੇਖੋ ਪਹਿਲਾਂ ਆਪਾਂ ਇਹਨਾਂ ਦੇ ਇਹਦੇ ਆਸਣ ਅਟੈਚ ਕਰ ਲੈਣੇ ਨੇ।
ਤੇ ਐਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਤੋਂ ਅਟੈਚ ਕਰ ਲਵਾਂਗੇ ਆਸਣ।
ਹੁਣ ਇਹਦੇ ਆਪਾਂ ਬੈਕ ਸਾਈਡ ਤੇ ਦੋ ਵਲ ਪਾ ਲੈਣੇ ਨੇ ਤੇ ਇਹ ਤੁਸੀਂ ਅੰਦਾਜ਼ੇ ਜੇ ਨਾਲ ਹੀ ਚੱਕ ਲੈਣੇ ਨੇ ਵਲ, ਇਹਦਾ ਕੋਈ ਐਡਾ ਚੱਕਰ ਨਹੀਂ ਹੁੰਦਾ ਵੀ ਕਿੰਨੇ ਇੰਚ ਤੇ ਪਾਉਣਾ ਆਪਾਂ ਨੇ। ਹੁਣ ਦੇਖੋ ਬੈਲਟ ਇਹਦੀ ਹੈਗੀ ਆ ਬਾਈ ਇੰਚ ਰੈਡੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਪਿੱਛੇ ਜਗ੍ਹਾ ਕਿਵੇਂ ਛੱਡਣੀ ਆ। ਬੈਕ ਵਾਲੀ ਸਾਈਡ ਜਿੱਥੇ ਆਪਾਂ ਵਲ ਪਾਏ ਆ, ਆਪਾਂ ਇੱਦਾਂ ਕੱਪੜਾ ਫੋਲਡ ਕਰ ਲੈਣਾ ਤੇ ਉੱਥੇ ਆਪਾਂ ਜਿੰਨੇ ਇੰਚ ਦੀ ਵੀ ਆਪਣੀ ਬੈਲਟ ਹੈਗੀ ਆ ਉਹਦਾ ਹਾਫ ਕਰਕੇ ਆਪਾਂ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਆਪਾਂ ਗਿਆਰਾਂ ਇੰਚ ਤੇ ਫੋਲਡਿੰਗ ਦੇ ਵਿੱਚ ਨਿਸ਼ਾਨ ਲਗਾਵਾਂਗੇ।
ਠੀਕ ਹੈ। ਜਿੰਨੀ ਵੀ ਤੁਹਾਡੀ ਬੈਲਟ ਹੈਗੀ ਆ, ਮਤਲਬ ਜਿੰਨੀ ਮੰਨ ਲਓ ਤੁਹਾਡੀ ਚੌਵੀ ਹੈ ਤਾਂ ਤੁਸੀਂ ਬਾਰਾਂ ਇੰਚ ਜਗ੍ਹਾ ਛੱਡ ਲਓ, ਜੇ ਤੁਹਾਡੀ ਬਾਈ ਆ ਤਾਂ ਤੁਸੀਂ ਗਿਆਰਾਂ ਇੰਚ ਜਗ੍ਹਾ ਛੱਡ ਲਓ, ਠੀਕ ਹੈ। ਇੱਦਾਂ ਮਤਲਬ ਕਿ ਹੁਣ ਜਦੋਂ ਆਪਾਂ ਇਹਨੂੰ ਖੋਲਾਂਗੇ ਤਾਂ ਇਹ ਬਾਈ ਇੰਚ ਹੋ ਜਾਊਗਾ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਇਹ ਤੇ ਕੱਟ ਲਾ ਲੈਣਾ, ਫਿਰ ਆਪਾਂ ਬੈਲਟ ਜਦੋਂ ਜੜਾਂਗੇ ਨਾ, ਫਿਰ ਇਹ ਆਪਣਾ ਇੰਨੀ ਜਗ੍ਹਾ 'ਚ ਆਪਣੀ ਬੈਕ ਵਾਲੀ ਬੈਲਟ ਜੜੀ ਜਾਊਗੀ, ਠੀਕ ਹੈ। ਇੱਥੇ ਆਪਣੀ ਬੈਲਟ ਜੜੀ ਜਾਊਗੀ ਪਿਛਲੇ ਵਾਲੇ ਪਾਸੇ। ਤੇ ਹੁਣ ਆਪਾਂ ਮੂਹਰਲੇ ਵਾਲੇ ਪਾਸੇ ਵਲ ਪਾ ਲੈਣੇ ਨੇ। ਦੇਖੋ ਆਪਾਂ ਕੀ ਕਰਨਾ, ਆਪਾਂ ਹੁਣ ਪਿੱਛੇ ਗਿਆਰਾਂ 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 ਇੰਚ ਜਗ੍ਹਾ ਛੱਡਤੀ, ਮਤਲਬ ਬਾਈ ਇੰਚ ਜਗ੍ਹਾ ਛੱਡਤੀ ਫੋਲਡਿੰਗ ਦੇ ਵਿੱਚ ਗਿਆਰਾਂ ਇੰਚ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਸਿਰਫ ਇਹਦੇ ਵਲ ਨੇ ਜਿਹੜੇ ਚਾਰ ਪੰਜ ਇੱਕ ਇੰਚ ਚ ਪਾਵਾਂਗੇ ਵਲ, ਬਾਕੀ ਜਗ੍ਹਾ ਆਪਾਂ ਖਾਲੀ ਛੱਡ ਦੇਵਾਂਗੇ, ਕਿਉਂਕਿ ਨਾ ਜੇ ਆਪਾਂ ਸਾਰੀ ਜਗ੍ਹਾ ਦੇ ਵਿੱਚ ਵਲ ਪਾ ਦੇਵਾਂਗੇ ਨਾ ਦੂਸਰੀ ਸਲਵਾਰ ਵਾਂਗੂ, ਦੂਸਰੀ ਸਲਵਾਰ ਦੇ ਵਿੱਚ ਸੱਤ ਅੱਠ ਇੰਚ ਚ ਵਲ ਪੈਂਦੇ ਹੁੰਦੇ ਨੇ, ਜੇ ਆਪਾਂ ਇੰਨੇ ਇੰਚ ਚ ਵਲ ਪਾਤੇ ਤਾਂ ਆਪਣੀ ਸਲਵਾਰ ਜਿਹੜੀ ਹੈਗੀ ਉਹ ਪਿੱਛੇ ਨੂੰ ਜਾਣ ਲੱਗ ਜੂਗੀ, ਠੀਕ ਹੈ ਜੀ। ਇਸ ਲਈ ਆਪਾਂ ਇਹਦੇ ਮੂਹਰੇ ਮੂਹਰੇ ਜੇ ਕਰਕੇ ਨਾ ਵਲ ਪਾ ਦਿੰਦੇ ਨੇ। ਹੁਣ ਦੇਖੋ ਆ ਮੈਂ ਮਸ਼ੀਨ ਦੀ ਨਿਸ਼ਾਨੀ ਰੱਖਦੀ ਹੁੰਨੀ ਆ, ਜਿਹੜੀ ਆਹ ਆਪਣੀ ਲਾਈਨ ਆ ਨਾ ਇਹਦੀ ਨਿਸ਼ਾਨੀ ਰੱਖਦੀ ਹੁੰਨੀ ਆ ਮੈਂ, ਤੇ ਆਪਾਂ ਇੱਦਾਂ ਵਲ ਚੱਕਣਾ ਇੱਥੋਂ, ਠੀਕ ਹੈ, ਆਹ ਵਾਲੀ ਨਿਸ਼ਾਨੀ ਤੋਂ। ਤੇ ਆਪਾਂ ਮੂਹਰੋਂ ਮੈਂ ਥੋੜੀ ਜਿਹੀ ਜਗ੍ਹਾ ਹੀ ਛੱਡੂੰਗੀ ਕਿਉਂਕਿ ਵਲ ਮੇਰੇ ਮੂਹਰੇ ਮੂਹਰੇ ਰਹਿਣੇ ਚਾਹੀਦੇ ਨੇ, ਨਹੀਂ ਤੇ ਮੇਰੀ ਸਲਵਾਰ ਪਿੱਛੇ ਨੂੰ ਘੁੰਮਣ ਲੱਗ ਜੂਗੀ, ਠੀਕ ਹੈ। ਤੇ ਇੱਦਾਂ ਮੈਂ ਫੇਰ ਵਲ ਚੱਕ ਲੂੰਗੀ, ਠੀਕ ਹੈ। ਤੇ ਬਸ ਆਪਾਂ ਚਾਰ ਪੰਜ ਇੰਚ ਚ ਵਲ ਪਾਉਣੇ ਨੇ ਇਹਦੇ, ਬਾਕੀ ਜਗ੍ਹਾ ਆਪਾਂ ਛੱਡ ਦੇਣੀ ਆ, ਮਤਲਬ ਟੋਟਲ ਆਪਾਂ ਗਿਆਰਾਂ ਇੰਚ ਚ ਵਲ ਪਾਉਣੇ ਨੇ, ਠੀਕ ਹੈ ਜੀ। ਮਤਲਬ ਪੰਜ ਇੰਚ ਚ ਵਲ, ਬਾਕੀ ਜਗ੍ਹਾ ਪਿੱਛੇ ਛੱਡ ਦੇਣੀ ਆਪਾਂ ਛੇ ਇੰਚ, ਫਿਰ ਗਿਆਰਾਂ ਇੰਚ ਹੋਊਗੀ, ਠੀਕ ਹੈ। ਦੇਖੋ ਆਪਾਂ ਇੱਦਾਂ ਵਲ ਪਾਈ ਜਾਣੇ ਨੇ ਤੇ ਬਸ ਆ ਮਸ਼ੀਨ ਦੀ ਨਿਸ਼ਾਨੀ ਰੱਖਿਆ ਕਰੋ ਤੁਸੀਂ। ਤੇ ਹੁਣ ਆਪਾਂ ਨਾ ਧਿਆਨ ਰੱਖਣਾ ਵੀ ਆਪਾਂ ਗਿਆਰਾਂ ਇੰਚ ਚ ਚਾਹੀਦੇ ਆਪਾਂ ਨੂੰ ਟੋਟਲ ਵਲ, ਕਿਉਂਕਿ ਆਪਣੀ ਪਿੱਛੇ ਵੀ ਗਿਆਰਾਂ ਇੰਚ ਜਗ੍ਹਾ ਛੱਡੀ ਹੋਈ ਆ, ਆਪਾਂ ਨਾਪਦੇ ਜਾਣਾ, ਠੀਕ ਆ। ਇਹ ਹੁਣ ਬਾਰਾਂ ਹੋ ਗਈ ਆ ਮੇਰੀ, ਠੀਕ ਹੈ। ਇਹ ਬਾਰਾਂ ਆ ਗਿਆ, ਮੈਂ ਹੋਰ ਚੱਕ ਲੂੰਗੀ ਇੱਕ ਵਲ, ਫਿਰ ਮੇਰਾ ਗਿਆਰਾਂ ਰਹਿ ਜਾਊਗਾ, ਠੀਕ ਹੈ। ਹੁਣ ਦੇਖੋ ਮੈਂ ਬਿਲਕੁਲ ਥੋੜੀ ਜਿਹੀ ਜਗ੍ਹਾ 'ਚ ਵਲ ਪਾਏ ਨੇ। ਹੁਣ ਮੰਨ ਲਓ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਟੋਟਲ ਮੈਂ ਸੱਤ ਵਲ ਪਾਏ ਨੇ, ਠੀਕ ਹੈ ਜੀ।
ਤੇ ਹੁਣ ਮੈਂ ਨਾਪ ਲੂੰਗੀ। ਦੇਖੋ ਮੇਰਾ ਗਿਆਰਾਂ ਆ ਗਿਆ ਇੱਥੇ, ਠੀਕ ਹੈ। ਹੁਣ ਦੇਖੋ ਇਹ ਕੱਟ ਹੋ ਗਿਆ ਆਪਣਾ, ਹਨਾ, ਆਹ ਕੱਟ ਹੋ ਗਿਆ। ਆ ਆਪਾਂ ਪਿੱਛੇ ਗਿਆਰਾਂ ਇੰਚ ਛੱਡਿਆ ਸੀ, ਠੀਕ ਹੈ, ਗਿਆਰਾਂ ਇੰਚ ਹੀ ਦੂਸਰੇ ਵਾਲੇ ਪਾਸੇ ਛੱਡਿਆ ਸੀ। ਹੁਣ ਗਿਆਰਾਂ ਇੰਚ ਮੂਹਰੇ ਹੋ ਗਿਆ, ਗਿਆਰਾਂ ਇੰਚ ਪਿੱਛੇ ਹੋ ਗਿਆ। ਆਪਣੀ ਬੈਲਟ ਜਿਹੜੀ ਹੈਗੀ ਆ ਉਹ ਬਾਈ ਇੰਚ ਦੀ ਆ। ਆਪਣੀ ਜਿਹੜੀ ਬੈਲਟ ਹੈਗੀ ਹੁਣ ਉਹ ਪੂਰੀ ਆਊਗੀ, ਠੀਕ ਹੈ। ਤੇ ਤੁਸੀਂ ਸਟ੍ਰੇਟ ਸਲਵਾਰ ਦੇ ਵਿੱਚ ਐਦਾਂ ਵਲ ਪਾ ਲੈਣੇ ਨੇ, ਬਿਲਕੁਲ ਆਪਣੇ ਸਾਢੇ ਚਾਰ ਇੰਚ ਦੇ ਵਿੱਚ ਵਲ ਪਏ ਨੇ, ਬਾਕੀ ਜਿਹੜੀ ਜਗ੍ਹਾ ਹੈਗੀ ਆ ਉਹ ਆਪਾਂ ਖਾਲੀ ਛੱਡਤੀ ਆ ਪੂਰੀ। ਤੇ ਦੇਖੋ ਆਹ ਸਾਰੀ ਜਗ੍ਹਾ ਆਪਣੀ ਖਾਲੀ ਆ ਇਹ, ਹੁਣ ਇੱਥੇ ਆਪਾਂ ਵਲ ਨਹੀਂ ਪਾਏ ਹੈਗੇ, ਠੀਕ ਹੈ। ਇਹ ਆ ਦੇਖੋ ਇਹ ਆਪਣਾ ਗਿਆਰਾਂ ਇੰਚ ਆ ਰਿਹਾ ਪੂਰਾ ਇੱਥੇ ਕੱਟ ਤੇ। ਹੁਣ ਆਪਣੀ ਬੈਲਟ ਜਿਹੜੀ ਹੈਗੀ ਆ ਉਹ ਆਪਣੀ ਬਾਈ ਇੰਚ ਦੀ ਬੈਲਟ ਆ, ਗਿਆਰਾਂ ਇੰਚ ਇਹ ਹੋ ਗਿਆ, ਗਿਆਰਾਂ ਇੰਚ ਪਿਛਲੇ ਵਾਲੇ ਪਾਸੇ ਹੋ ਗਿਆ। ਆਪਣੀ ਬੈਲਟ ਜਿਹੜੀ ਹੈਗੀ ਆ ਪੂਰੀ ਬਾਈ ਇੰਚ ਦੀ ਜੜੀ ਜਾਊਗੀ, ਠੀਕ ਹੈ ਜੀ। ਤੇ ਇਦਾਂ ਹੀ ਆਪਾਂ ਇੱਧਰ ਵਾਲੇ ਪਾਸੇ ਵਲ ਪਾ ਲੈਣੇ ਨੇ।
ਤੁਸੀਂ ਸੇਮ ਦੂਸਰੀ ਸਾਈਡ ਵੀ ਉਵੇਂ ਹੀ ਵਲ ਚੱਕਣੇ ਨੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੀ ਸਾਈਡ ਦੱਸਿਆ ਸੀਗਾ। ਤੁਸੀਂ ਬਸ ਮਸ਼ੀਨ ਦੀ ਨਿਸ਼ਾਨੀ ਰੱਖਣੀ ਆ, ਮਤਲਬ ਦੋ ਢਾਈ ਇੰਚ ਦਾ ਜਿਹੜਾ ਵਲ ਹੈਗਾ ਉਹ ਪਾ ਲੈਣੇ ਨੇ ਤੇ ਸੱਤ ਕੇ ਸੱਤ ਕੁ ਵਲ ਪੈਣਗੇ ਟੋਟਲ ਇਹ।
ਜਦੋਂ ਆਪਣੇ ਵਲ ਪਾਏ ਗਏ ਨਾ, ਆਪਾਂ ਨਾਲ ਦੀ ਨਾਲ ਨਾਪਦੇ ਜਾਣਾ, ਆਹ ਵਾਲੀ ਸਿਲਾਈ ਤੋਂ ਨਾਲ ਦੀ ਨਾਲ ਨਾਪਦੇ ਜਾਣਾ ਵੀ ਆਪਾਂ ਨੂੰ ਗਿਆਰਾਂ ਇੰਚ ਜਗ੍ਹਾ ਚਾਹੀਦੀ ਹੈ ਇੱਧਰ। ਹੁਣ ਇਹ ਦੇਖੋ ਸਾਢੇ ਬਾਰਾਂ ਹਜੇ ਕੱਟ ਤੱਕ ਆ ਆਪਣਾ ਕੱਟ ਆ ਗਿਆ, ਇੱਥੇ ਸਾਢੇ ਬਾਰਾਂ ਬਣਦੀ ਆ, ਮੈਂ ਹੋਰ ਪਾ ਸਕਦੀ ਆ ਹੁਣ ਇੱਕ ਵਲ, ਠੀਕ ਹੈ। ਤੇ ਇਹ ਦੇਖੋ ਹੁਣ ਆਪਣੀ ਗਿਆਰਾਂ ਇੰਚੀ ਬਣ ਗਈ ਹੈ, ਠੀਕ ਹੈ। ਇੱਥੇ ਆ ਆ ਗਿਆ ਆਪਣਾ ਕੱਟ ਤੇ ਆ ਆਪਣੀ ਗਿਆਰਾਂ ਇੰਚ ਆ ਗਿਆ, ਠੀਕ ਹੈ। ਹੁਣ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਸੱਤ ਵਲ ਪਏ ਨੇ ਆਪਣੇ ਦੋਨੇ ਪਾਸੇ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਪਾਂ ਆਹ ਕੱਟ ਲਗਾਇਆ ਸੀ ਨਾ, ਇਹ ਆ ਵਿਚਾਲਾ ਆ ਗਿਆ ਕੱਟ ਦਾ, ਤੇ ਆਪਾਂ ਇਹਨੂੰ ਨਾਪ ਲਵਾਂਗੇ। ਆਪਣਾ ਕੀ ਬਾਈ ਇੰਚ ਬਣਦੀ ਹੈ ਬੈਲਟ ਆਪਣੀ ਸਲਵਾਰ ਦੇ ਵਲ ਨੇ ਜਿਹੜੇ, ਇਹ ਆ ਦੇਖੋ ਇੱਥੋਂ ਆਪਾਂ ਇਦਾਂ ਨਾਪ ਲੈਣਾ ਤੇ ਇੱਥੋਂ ਤੱਕ ਇਹ ਆ ਦੇਖੋ ਆਪਣਾ ਪੂਰਾ ਬਾਈ ਇੰਚ ਬਣ ਗਿਆ ਹੁਣ ਇੱਥੇ, ਠੀਕ ਹੈ। ਤੇ ਹੁਣ ਆਪਾਂ ਇਹਦੀ ਬੈਲਟ ਜੜ ਲਵਾਂਗੇ। ਹੁਣ ਦੇਖੋ ਆਪਾਂ ਇੱਥੇ ਬੈਲਟ ਕਿਵੇਂ ਲਾਉਣੀ ਹੈਗੀ। ਇਹ ਆਪਣਾ ਸਲਾਈਆਂ ਦਾ ਹੋ ਗਿਆ ਤੇ ਆ ਆਪਣੀ ਢਾਈ ਇੰਚ ਦੀ ਬੈਲਟ ਰੈਡੀ ਰਹਿ ਜੂਗੀ ਤੇ ਇਹ ਆਪਣਾ ਉੱਪਰ ਨੇਫੇ ਵਾਸਤੇ ਹੋ ਗਿਆ ਜਿਹੜਾ ਆਪਾਂ ਏਦਾਂ ਫੋਲਡ ਕਰ ਦਵਾਂਗੇ, ਠੀਕ ਆ। ਇਹਦੇ ਵਿੱਚ ਆਪਣਾ ਲਾਸਟਿਕ ਪੈ ਜੂਗਾ ਤੇ ਆਪਣੀ ਜਿਹੜੀ ਬੈਲਟ ਹੈਗੀ ਆ ਉਹ ਇੰਨੀ ਕੁ ਰੈਡੀ ਰਹਿ ਜੂਗੀ, ਠੀਕ ਹੈ ਜੀ। ਤੇ ਦੇਖੋ ਹੁਣ ਇਹ ਮੇਰੀ ਸਲਵਾਰ ਦਾ ਉਲਟਾ ਵਾਲਾ ਪਾਸਾ ਹੈ, ਠੀਕ ਹੈ, ਤੇ ਬੈਲਟ ਦਾ ਆਪਾਂ ਸਿੱਧਾ ਵਾਲਾ ਪਾਸਾ ਕਰ ਲੈਣਾਗਾ, ਆਪਾਂ ਇਹਦੇ ਅੰਦਰ ਪਾ ਦੇਣਾ ਏਦਾਂ ਕਰਕੇ, ਠੀਕ ਹੈ। ਸਿੱਧਾ ਕਰਕੇ ਇਹਦੇ ਅੰਦਰ ਰੱਖ ਲਓ ਤੁਸੀਂ ਤੇ ਜਿਹੜੀ ਆਹ ਸਿਲਾਈ ਹੈਗੀ ਆ ਤੇ ਫਿਰ ਏਦਾਂ ਕਰਕੇ ਇਹਨੂੰ ਇੱਥੋਂ ਜੋੜਨਾ ਸ਼ੁਰੂ ਕਰੋ, ਕਿਉਂਕਿ ਹੁਣ ਬੈਲਟ ਤਾਂ ਆਪਾਂ ਨਾਪੀ ਹੋਈ ਆ, ਬੈਲਟ ਆਪਣੀ ਪੂਰੀ ਹੀ ਆਊਗੀ ਜੇ ਤੁਸੀਂ ਏਦਾਂ ਨਾਪ ਕੇ ਬਣਾਓਗੇ, ਠੀਕ ਹੈ।
ਤੇ ਹੁਣ ਆਪਾਂ ਇਹਨੂੰ ਜੜ ਲਾਂਗੇ ਏਦਾਂ। ਤੇ ਇਹ ਆ ਗਈ ਆਪਣੇ ਬੈਕ ਵਾਲੇ ਆਸਣ ਦੀ ਸਿਲਾਈ। ਦੇਖੋ ਇਹ ਸਿਲਾਈਆਂ ਨੇ ਜਿਹੜੀਆਂ ਬਿਲਕੁਲ ਮੈਚ ਹੋ ਰਹੀਆਂ ਨੇ, ਜੇ ਤੁਸੀਂ ਏਦਾਂ ਜੜੋਗੇ ਬਿਲਕੁਲ ਪੂਰੀ ਆਉਂਦੀ ਹੈ ਬੈਲਟ।
ਤੇ ਆ ਲਓ ਜੀ, ਆਪਣੀ ਬੈਲਟ ਜਿਹੜੀ ਹੈਗੀ ਉਹ ਬਿਲਕੁਲ ਪੂਰੀ ਆਈ ਹੈ, ਠੀਕ ਹੈ, ਨਾ ਘਟੀ ਨਾ ਵਧੀ। ਤੇ ਇਦਾਂ ਤੁਸੀਂ ਬੈਲਟ ਜੜ ਲੈਣੀ ਹੈ, ਠੀਕ ਹੈ। ਤੇ ਦੇਖੋ ਆਪਣੀ ਬੈਲਟ ਜਿਹੜੀ ਹੈਗੀ ਉਹ ਪੂਰੀ ਆਈ ਹੈ ਬਿਲਕੁਲ।
ਤੇ ਦੇਖੋ ਫਿਰ ਆਪਾਂ ਜੇ ਇਹ 'ਚ ਲਾਸਟਿਕ ਪਾਉਣਾ ਲਾਸਟਿਕ ਪਾ ਲਓ, ਜੇ ਆਪਾਂ ਉੱਦਾਂ ਨੇਫਾ ਭਰਨਾ ਤਾਂ ਤੁਸੀਂ ਉੱਦਾਂ ਵੀ ਭਰ ਸਕਦੇ ਹੋ, ਉਹ ਤਾਂ ਸਾਰਿਆਂ ਨੂੰ ਭਰਨਾ ਹੀ ਆਉਂਦਾ ਹੋਣਾ। ਤੇ ਦੇਖੋ ਹੁਣ ਆਪਾਂ ਇਹਦੀ ਬੈਕ ਵਾਲੀ ਜਿਹੜੀ ਸਿਲਾਈ ਹੈਗੀ ਆ ਉਹ ਕਿਵੇਂ ਲਾਉਣੀ ਆ। ਮੈਂ ਪੌਂਚੇ ਬਣਾ ਲਏ ਸੀ ਤੇ ਜਿਵੇਂ ਹੁਣ ਮੈਂ ਸੱਤ ਇੰਚ ਪੌਂਚਾ ਰੱਖਣਾ ਤੇ ਮੈਂ ਉੱਪਰੋਂ ਅੱਠ ਇੰਚ ਰੱਖ ਲੂੰਗੀ ਤੇ ਇੱਦਾਂ ਆਪਾਂ ਇਹਦੀ ਬਿਲਕੁਲ ਸਿੱਧੀ ਹੀ ਸਿਲਾਈ ਲਗਾਉਣੀ ਆ। ਤੇ ਤੁਸੀਂ ਕੱਪੜਾ ਜਿਹੜਾ ਹੈਗਾ ਸਿਲਾਈ ਦੇ ਵਿੱਚ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਦੇਣਾ। ਤੇ ਇੱਦਾਂ ਜਿਹੜੀ ਆਪਣੀ ਸਟ੍ਰੇਟ ਸਲਵਾਰ ਹੈਗੀ ਆ ਉਹ ਰੈਡੀ ਹੋ ਗਈ ਆ। ਤੇ ਤੁਸੀਂ ਦੂਸਰੇ ਵਾਲੇ ਪਾਸੇ ਵੀ ਇੱਦਾਂ ਹੀ ਸਿਲਾਈ ਭਰ ਲੈਣੀ ਆ, ਠੀਕ ਹੈ ਜੀ। ਤੇ ਆਪਣੀ ਦੇਖੋ ਜਿਹੜੀ ਸਲਵਾਰ ਹੈਗੀ ਉਹ ਰੈਡੀ ਹੋ ਗਈ ਆ। ਤੇ ਆਪਾਂ ਇੱਦਾਂ ਚਾਰ ਇੰਚ ਦੇ ਵਿੱਚ ਵਲ ਪਾ ਲਏ ਨੇ ਤਾਂ ਕਿ ਸਾਡੀ ਸਲਵਾਰ ਜਿਹੜੀ ਹੈਗੀ ਉਹ ਪਿੱਛੇ ਨਾ ਜਾਵੇ ਤੇ ਬਾਕੀ ਜਗ੍ਹਾ ਆਪਾਂ ਖਾਲੀ ਛੱਡਤੀ ਆ। ਤੇ ਪੌਂਚੇ ਜਿਹੜੇ ਹੈਗੇ ਨੇ ਆਪਾਂ ਇੱਦਾਂ ਰੈਡੀ ਕਰ ਲਏ ਨੇ।